ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਲਾਸ 10th math ਦੇ ਸੈਕੰਡ ਚੈਪਟਰ ਪੋਲੀਨੋਮੀਅਲ ਨਾਲ ਰਿਲੇਟਡ ਕੁਝ ਬੇਸਿਕ ਕਨਸੈਪਟ ਵਿਦਿਆਰਥੀਆਂ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸਾਡਾ ਮੇਨ ਟੌਪਿਕ ਰਹੇਗਾ Relationship between zeros and coefficients, ਬਹੁਪਦ ਦੀਆਂ ਸਿਫਰਾਂ ਅਤੇ ਗੁਣਾਂਕਾਂ ਵਿੱਚ ਸੰਬੰਧ। ਜਿਹੜੇ ਵਿਦਿਆਰਥੀ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਜਾ ਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰੋ, ਤਾਂ ਜੋ ਹਰ ਨਿਊ ਕੰਟੈਂਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਭ ਤੋਂ ਪਹਿਲਾਂ ਆਪਾਂ ਟੌਪਿਕ ਪੋਲੀਨੋਮੀਅਲ ਨੂੰ ਡਿਸਕਸ ਕਰਦੇ ਹਾਂ ਤੇ ਸਾਡੇ ਕੋਲ ਡੈਫੀਨੇਸ਼ਨ ਹੈ, an algebraic expression in which powers of variable should be whole numbers. It means ਕਿ ਸਾਡੇ ਕੋਲ ਅਜਿਹਾ ਬੀਜਗਣਿਤਕ ਵਿਅੰਜਕ ਜਿਸ ਵਿੱਚ ਚੱਲ ਰਾਸ਼ੀ ਦੀਆਂ ਘਾਤਾਂ ਪੂਰਨ ਸੰਖਿਆਵਾਂ ਹੋਣ, ਤਾਂ ਅਜਿਹੇ ਬੀਜਗਣਿਤਕ ਵਿਅੰਜਕ ਨੂੰ ਬਹੁਪਦ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਕੁਝ ਐਗਜ਼ਾਮਪਲਸ ਲਵਾਂਗੇ ਤਾਂ ਜੋ ਸਾਨੂੰ ਪੋਲੀਨੋਮੀਅਲ ਦਾ ਕਨਸੈਪਟ ਹੋਰ ਕਲੀਅਰ ਹੋ ਜਾਵੇ। ਫਸਟ ਐਗਜ਼ਾਮਪਲ ਹੈ ਮੇਰੇ ਕੋਲ 5 2x। ਇੱਥੇ ਮੇਰੇ ਕੋਲ x ਦੀ ਪਾਵਰ 1 ਆ ਰਹੀ ਹੈ, ਜੋ ਕਿ ਇੱਕ ਹੋਲ ਨੰਬਰ ਹੈ। ਸੈਕੰਡ ਐਗਜ਼ਾਮਪਲ ਦੇ ਵਿੱਚ ਵੀ ਮੇਰੇ ਕੋਲ ਵੇਰੀਏਬਲ x ਦੀ ਪਾਵਰ ਸਟਾਰਟਿੰਗ ਦੇ ਵਿੱਚ 1 ਆ ਰਹੀ ਹੈ ਤੇ ਬਾਅਦ ਵਿੱਚ 2 ਆ ਰਹੀ ਹੈ। 1 and 2 are also whole number. ਇਸ ਤੋਂ ਬਾਅਦ ਲਾਸਟ ਐਗਜ਼ਾਮਪਲ ਦੇ ਵਿੱਚ ਮੇਰੇ ਕੋਲ ਵੇਰੀਏਬਲ ਭਾਵ ਚੱਲ ਰਾਸ਼ੀ x ਦੀ ਘਾਤ 1 ਆ ਰਹੀ ਹੈ, ਇਸ ਤੋਂ ਬਾਅਦ 2 ਤੇ ਲਾਸਟ ਵਿੱਚ 3 ਆ ਰਹੀ ਹੈ, ਜਿਹੜੀਆਂ ਕਿ ਸਾਰੀਆਂ ਹੀ ਪੂਰਨ ਸੰਖਿਆਵਾਂ ਹਨ। ਸੋ ਜਿਸ ਵੀ ਅਲਜਬਰਾਇਕ ਐਕਸਪ੍ਰੈਸ਼ਨ ਦੇ ਵਿੱਚ ਵੇਰੀਏਬਲਸ ਦੀਆਂ ਪਾਵਰਸ ਹੋਲ ਨੰਬਰ ਦੇ ਵਿੱਚ ਹੋਣਗੀਆਂ, ਉਹਨਾਂ ਅਲਜਬਰਾਇਕ ਐਕਸਪ੍ਰੈਸ਼ਨਸ ਨੂੰ ਅਸੀਂ ਪੋਲੀਨੋਮੀਅਲ ਕਹਾਂਗੇ। ਇਸ ਤੋਂ ਬਾਅਦ ਸਾਡੇ ਕੋਲ ਹੈ general form of a polynomial, ਕਿ ਹੁਣ ਅਸੀਂ ਪੋਲੀਨੋਮੀਅਲ ਨੂੰ ਇੱਕ ਸਟੈਂਡਰਡ ਫਾਰਮ ਦੇ ਵਿੱਚ, ਇੱਕ ਜਨਰਲ ਫਾਰਮ ਦੇ ਵਿੱਚ ਲਿਖਾਂਗੇ। P ਇੱਥੇ ਪੋਲੀਨੋਮੀਅਲ ਦਾ ਨੇਮ ਹੈ ਤੇ x ਮੇਰੇ ਕੋਲ ਵੇਰੀਏਬਲ ਹੈ, ਜਿਸ ਵੇਰੀਏਬਲ ਦੇ ਵਿੱਚ ਆਪਾਂ ਪੋਲੀਨੋਮੀਅਲ ਨੂੰ ਲਿਖਾਂਗੇ। Px is equal to a0 plus a1x plus a2 x square plus and so on an x the power n, all ai. Ai means a0, a1, a2 and so on an. These are constant. ਅਸੀਂ ਜਾਣਦੇ ਹਾਂ ਕਿ ਕਨਸਟੈਂਟ ਸਾਡੇ ਕੋਲ ਅਚਲ ਰਾਸ਼ੀ ਹੁੰਦੀ ਹੈ, ਜਿਸ ਦੀ ਵੈਲਿਊ ਹਮੇਸ਼ਾ ਇੱਕੋ ਜਿਹੀ ਰਹਿੰਦੀ ਹੈ। ਇਸ ਤੋਂ ਬਾਅਦ ਸਾਡੇ ਕੋਲ ਹੈ ਵੇਰੀਏਬਲ x, ਤੇ ਵੇਰੀਏਬਲ x ਦੀਆਂ ਜਿਹੜੀ ਸਾਡੇ ਕੋਲ ਪਾਵਰਸ ਆ ਰਹੀਆਂ ਨੇ, ਜਿਵੇਂ ਸਟਾਰਟਿੰਗ ਵਿੱਚ ਸਾਡੇ ਕੋਲ ਵੇਰੀਏਬਲ x ਦੀ ਪਾਵਰ 1 ਹੈ, ਇਸ ਤੋਂ ਬਾਅਦ 2 ਐਂਡ ਸੋ ਔਨ, ਤੇ ਲਾਸਟ ਵਿੱਚ ਸਾਡੇ ਕੋਲ ਆ ਰਹੀ ਹੈ n। These all powers are whole numbers. ਸੋ ਸਾਰੇ ਹੀ ਬੱਚਿਆਂ ਨੇ ਇਹ ਗੱਲ ਹਮੇਸ਼ਾ ਆਪਣੇ ਮਾਈਂਡ ਦੇ ਵਿੱਚ ਰੱਖਣੀ ਹੈ ਕਿ ਜੋ ਸਾਡੇ ਕੋਲ ਪੋਲੀਨੋਮੀਅਲ ਹੁੰਦੀ ਹੈ, ਉਸ ਦੇ ਵਿੱਚ ਵੇਰੀਏਬਲ ਦੀਆਂ ਪਾਵਰਸ ਹੋਲ ਨੰਬਰ ਹੁੰਦੀਆਂ ਨੇ, ਭਾਵ ਪੂਰਨ ਸੰਖਿਆਵਾਂ।
ਇੱਥੇ ਸਾਡੇ ਕੋਲ ਵੇਰੀਏਬਲ x ਦੀ ਹਾਈਐਸਟ ਪਾਵਰ n ਹੈ। ਸੋ ਜੇਕਰ ਵੇਰੀਏਬਲ ਦੀ ਹਾਈਐਸਟ ਪਾਵਰ n ਹੋਵੇ ਤਾਂ ਇਸ ਪੋਲੀਨੋਮੀਅਲ ਦੀ ਡਿਗਰੀ ਵੀ n ਹੋਵੇਗੀ। So we can write degree of polynomial is equal to n, and n must be a whole number. An is the coefficient of variable with highest power. ਤਾਂ ਹਾਈਐਸਟ ਪਾਵਰ ਵਾਲਾ ਕੋਫੀਸ਼ੀਐਂਟ an ਜੋ ਹੈ, ਉਸ ਦੀ ਵੈਲਿਊ ਹਮੇਸ਼ਾ ਨਾਟ ਇਕੁਅਲ ਟੂ 0 ਹੋਵੇਗੀ। ਇਸ ਤੋਂ ਬਾਅਦ ਅਸੀਂ ਕੁਝ ਹੋਰ ਐਗਜ਼ਾਮਪਲਸ ਲੈਂਦੇ ਹਾਂ, ਜਿਨ੍ਹਾਂ ਨਾਲ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੋ ਜਾਵੇਗੀ ਕਿ ਕਿਹੜੇ ਅਲਜਬਰਾਇਕ ਐਕਸਪ੍ਰੈਸ਼ਨ ਪੋਲੀਨੋਮੀਅਲ ਨਹੀਂ ਹੋਣਗੇ, ਕਿਉਂਕਿ ਅਕਸਰ ਇਹ ਦੇਖਣ ਵਿੱਚ ਆਇਆ ਹੈ ਕਿ ਬਹੁਤ ਸਾਰੇ ਬੱਚੇ ਕਿਸੇ ਵੀ ਅਲਜਬਰਾਇਕ ਐਕਸਪ੍ਰੈਸ਼ਨ ਨੂੰ ਜੋ x, y, z ਦੇ ਵਿੱਚ ਲਿਖਿਆ ਹੋਵੇ, ਉਹਨੂੰ ਵਿਦਆਊਟ ਐਨੀ ਰੀਜ਼ਨ ਨੂੰ ਜਾਣੇ ਇਹ ਕਹਿ ਦਿੰਦੇ ਨੇ ਕਿ ਇਹ ਅਲਜਬਰਾਇਕ ਐਕਸਪ੍ਰੈਸ਼ਨ ਪੋਲੀਨੋਮੀਅਲ ਹੈ। ਸਾਡੇ ਕੋਲ ਫਸਟ ਐਗਜ਼ਾਮਪਲ ਹੈ 5 7 ਤੇ y the power -1। -1 is not a whole number. -1 is not a whole number. ਤੇ ਕਿਸੇ ਵੀ ਅਲਜਬਰਾਇਕ ਐਕਸਪ੍ਰੈਸ਼ਨ ਨੂੰ ਪੋਲੀਨੋਮੀਅਲ ਬਣਨ ਵਾਸਤੇ ਉਹਦੀ ਪਹਿਲੀ ਸ਼ਰਤ ਇਹ ਹੁੰਦੀ ਹੈ ਕਿ ਵੇਰੀਏਬਲ ਦੀ ਜੋ ਪਾਵਰ ਹੈ ਉਹ ਹੋਲ ਨੰਬਰ ਹੋਵੇ। ਇੱਥੇ ਮੇਰੇ ਕੋਲ ਵੇਰੀਏਬਲ y ਹੈ ਤੇ ਉਸ ਦੀ ਪਾਵਰ -1 ਹੈ, ਜੋ ਕਿ ਹੋਲ ਨੰਬਰ ਨਹੀਂ ਹੈ। ਇਸ ਕਰਕੇ ਐਗਜ਼ਾਮਪਲ ਨੰਬਰ A ਦੇ ਵਿੱਚ ਲਿਖਿਆ ਅਲਜਬਰਾਇਕ ਐਕਸਪ੍ਰੈਸ਼ਨ ਪੋਲੀਨੋਮੀਅਲ ਨਹੀਂ ਹੋਵੇਗਾ। ਇਸ ਤੋਂ ਬਾਅਦ ਅਸੀਂ ਆਉਂਦੇ ਹਾਂ ਐਗਜ਼ਾਮਪਲ ਨੰਬਰ ਸੈਕਿੰਡ ਦੇ ਵਿੱਚ, 1 2x 4 ਤੇ x ਦੀ ਪਾਵਰ ਹੈ ਸਾਡੇ ਕੋਲ 0.4। 0.4 ਦੀ ਵੈਲਿਊ ਸਾਡੇ ਕੋਲ 0 ਐਂਡ 1 ਦੇ ਬਿਟਵੀਨ ਆਉਂਦੀ ਹੈ ਤੇ ਅਸੀਂ ਜਾਣਦੇ ਹਾਂ ਕਿ 0 ਤੋਂ ਅਗਲਾ ਹੋਲ ਨੰਬਰ 1 ਤੇ 1 ਤੋਂ ਪਹਿਲਾਂ ਹੋਲ ਨੰਬਰ ਸਾਡੇ ਕੋਲ ਹੈ 0, ਭਾਵ 0 ਅਤੇ 1 ਦੇ ਵਿੱਚ ਹੋਰ ਕੋਈ ਵੀ ਹੋਲ ਨੰਬਰ ਨਹੀਂ ਹੈ। ਸੋ ਇੱਥੇ ਵੀ ਮੇਰੇ ਕੋਲ ਵੇਰੀਏਬਲ x ਹੈ ਜਿਸ ਦੀ ਪਾਵਰ 0.4 ਹੈ ਤੇ 0.4 is not a whole number. It means ਕਿ ਐਗਜ਼ਾਮਪਲ ਨੰਬਰ B ਦੇ ਵਿੱਚ ਜੋ ਅਲਜਬਰਾਇਕ ਐਕਸਪ੍ਰੈਸ਼ਨ ਦਿੱਤਾ ਹੈ, ਉਹ ਵੀ ਪੋਲੀਨੋਮੀਅਲ ਨਹੀਂ ਹੋਵੇਗਾ। ਇਸ ਤੋਂ ਬਾਅਦ ਅਸੀਂ ਐਗਜ਼ਾਮਪਲ ਨੰਬਰ C ਵੱਲ ਮੂਵ ਕਰਦੇ ਹਾਂ। ਇਸ ਦੇ ਵਿੱਚ ਮੇਰੇ ਕੋਲ ਅਲਜਬਰਾਇਕ ਐਕਸਪ੍ਰੈਸ਼ਨ ਭਾਵ ਬੀਜਗਣਿਤਕ ਵਿਅੰਜਕ ਹੈ 9 2y 4y square 6y ਤੇ y ਦੀ ਪਾਵਰ ਆ ਰਹੀ ਹੈ 1/4। ਜੇਕਰ ਮੈਂ ਸਟਾਰਟਿੰਗ ਦੇ ਵਿੱਚ ਦੇਖਾਂ ਤਾਂ y ਦੀ ਪਾਵਰ 1 ਹੈ, ਜੋ ਕਿ ਹੋਲ ਨੰਬਰ ਹੈ। ਇਸ ਤੋਂ ਬਾਅਦ ਮੇਰੇ ਕੋਲ y ਦੀ ਪਾਵਰ ਹੈ 2, 2 is also whole number, ਤੇ ਲਾਸਟ ਵਿੱਚ ਮੇਰੇ ਕੋਲ y ਦੀ ਪਾਵਰ 1/4 ਆ ਰਹੀ ਹੈ। ਜਦੋਂ ਮੈਂ 1/4 ਨੂੰ ਸੋਲਵ ਕੀਤਾ ਤਾਂ 1/4 ਦੀ ਵੈਲਿਊ ਮੇਰੇ ਕੋਲ ਬਣੇਗੀ 0.25। ਅਸੀਂ ਕਦੇ ਵੀ ਇਹ ਗੱਲ ਮਿਸਕਨਸੈਪਸ਼ਨ ਦੇ ਵਿੱਚ ਨਹੀਂ ਲੈ ਕੇ ਆਉਣੀ ਕਿ ਜੇਕਰ ਪਾਵਰ ਸਾਡੇ ਕੋਲ ਬਟੇ ਦੇ ਰੂਪ ਵਿੱਚ ਹੈ, ਭਾਵ a ਬਟਾ b ਦੇ ਰੂਪ ਵਿੱਚ ਹੈ, ਤਾਂ ਉਹ ਅਲਜਬਰਾਇਕ ਐਕਸਪ੍ਰੈਸ਼ਨ ਪੋਲੀਨੋਮੀਅਲ ਨਹੀਂ ਹੋਵੇਗਾ। ਅਸੀਂ ਸਭ ਤੋਂ ਪਹਿਲਾਂ ਉਸ ਪਾਵਰ ਨੂੰ ਸੋਲਵ ਕਰਾਂਗੇ। ਜਿਵੇਂ ਇੱਥੇ ਮੇਰੇ ਕੋਲ ਪਾਵਰ ਹੈ 1/4, ਜਦੋਂ ਮੈਂ 1 ਨੂੰ 4 ਨਾਲ ਕੀਤਾ ਡਿਵਾਈਡ ਤਾਂ ਇਸ ਦਾ ਕੋਸ਼ੈਂਟ ਬਣੇਗਾ 0.25।
5. Decimal 25 is not a whole number. So it means ਕਿ ਐਗਜ਼ਾਮਪਲ ਨੰਬਰ ਸੀ ਦੇ ਵਿੱਚ ਜੋ ਅਲਜਬਰਾਇਕ ਐਕਸਪ੍ਰੈਸ਼ਨ ਸਾਨੂੰ ਦਿੱਤਾ ਹੈ, ਉਹ ਵੀ ਪੋਲੀਨੋਮੀਅਲ ਨਹੀਂ ਹੋਵੇਗਾ। ਫਸਟ ਆਫ ਆਲ ਅਸੀਂ ਲੀਨੀਅਰ ਪੋਲੀਨੋਮੀਅਲ ਬਾਰੇ ਡਿਸਕਸ ਕਰਾਂਗੇ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਜ਼ੀਰੋਜ਼ ਨੂੰ ਫਾਈਂਡ ਕਰਨਾ ਸਿੱਖਾਂਗੇ ਤੇ ਲਾਸਟ ਵਿੱਚ ਅਸੀਂ ਸਿੱਖਾਂਗੇ relationship between zeros and coefficients. Linear polynomial the farm ਹੁੰਦੀ ਹੈ ਸਾਡੇ ਕੋਲ px is equal to ax plus b। P ਮੇਰੇ ਕੋਲ ਪੋਲੀਨੋਮੀਅਲ ਦਾ ਨੇਮ ਹੈ ਤੇ x ਮੇਰੇ ਕੋਲ ਵੇਰੀਏਬਲ ਹੈ, ਜਿਸ ਦੇ ਵਿੱਚ ਮੇਰੇ ਕੋਲ ਪੂਰੀ ਪੋਲੀਨੋਮੀਅਲ ਆ ਰਹੀ ਹੈ। ਲੀਨੀਅਰ ਪੋਲੀਨੋਮੀਅਲ ਦੀ ਪਹਿਚਾਣ ਇਹ ਹੁੰਦੀ ਹੈ ਕਿ ਇਸ ਦੇ ਵਿੱਚ ਵੇਰੀਏਬਲ ਦੀ ਹਾਈਐਸਟ ਪਾਵਰ 1 ਹੋਵੇਗੀ। ਜਿਵੇਂ ਇੱਥੇ ਮੇਰੇ ਕੋਲ ਵੇਰੀਏਬਲ x ਹੈ ਤੇ x ਦੀ ਵੱਡੀ ਤੋਂ ਵੱਡੀ ਘਾਤ 1 ਹੈ, where a and b are constant. Constant ਨੂੰ ਅਸੀਂ ਪੰਜਾਬੀ ਵਿੱਚ ਅਚਲ ਰਾਸ਼ੀ ਕਹਿੰਦੇ ਹਾਂ। ਜੇਕਰ ਅਸੀਂ ਕਿਸੇ ਵੀ ਪੋਲੀਨੋਮੀਅਲ ਦੀਆਂ ਜ਼ੀਰੋਜ਼ ਨੂੰ ਫਾਈਂਡ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਪੋਲੀਨੋਮੀਅਲ ਨੂੰ 0 ਦੇ ਇਕੁਅਲ ਲਿਖਾਂਗੇ। ਤੇ ਮੈਂ ਇੱਥੇ ਲਿਖਿਆ px is equal to 0. It implies that px the value ਮੇਰੇ ਕੋਲ ਹੈ ax plus b is equal to 0। ਤਾਂ ਇੱਥੇ ਮੇਰਾ ਮੇਨ ਮੋਟਿਵ ਹੋਵੇਗਾ x ਦੀ ਵੈਲਿਊ ਨੂੰ ਫਾਈਂਡ ਕਰਨਾ, ਕਿਉਂਕਿ ਇੱਥੇ x ਜੋ ਹੈ ਉਹ ਮੇਰੇ ਕੋਲ ਅਨਨੋਨ ਵੇਰੀਏਬਲ ਹੈ। ਇਸ ਦੇ ਵਾਸਤੇ ਮੈਂ b ਨੂੰ ਟਰਾਂਸਪੋਜ਼ ਕਰਕੇ ਰਾਈਟ ਹੈਂਡ ਸਾਈਡ ਤੇ ਲੈ ਕੇ ਜਾਵਾਂਗਾ। ਜਿਵੇਂ ਹੀ b ਨੂੰ ਮੈਂ ਰਾਈਟ ਸਾਈਡ ਤੇ ਟਰਾਂਸਪੋਜ਼ ਕਰਾਂਗਾ ਤਾਂ ਉਧਰ b ਦਾ ਸਾਈਨ ਮਾਈਨਸ ਦਾ ਬਣ ਜਾਵੇਗਾ। So we can write ax is equal to minus b. It implies that on the left hand side a and x are multiplying with each other. ਹੁਣ ਜੇਕਰ ਮੈਂ x ਦੀ ਵੈਲਿਊ ਨੂੰ ਫਾਈਂਡ ਕਰਨਾ ਹੈ ਤਾਂ ਮੈਨੂੰ a ਨੂੰ ਰਾਈਟ ਸਾਈਡ ਤੇ ਲੈ ਕੇ ਜਾਣਾ ਪਵੇਗਾ। ਜਿਵੇਂ ਹੀ a right side ਤੇ ਜਾਵੇਗਾ ਤਾਂ ਉਧਰ ਇਹ ਮਾਈਨਸ b ਨੂੰ ਡਿਵਾਈਡ ਕਰੇਗਾ। Therefore, x is equal to minus b over a is the zero of a polynomial. ਜੇਕਰ ਮੈਂ ਸਿੰਪਲ ਇਸ ਨੂੰ ਪੰਜਾਬੀ ਵਿੱਚ ਅਨੁਵਾਦ ਕਰਾਂ ਤਾਂ ਮਾਈਨਸ b ਬਟਾ a ਮੇਰੇ ਕੋਲ ਬਹੁਪਦ ਦੀ ਸਿਫਰ ਹੈ। ਜੇਕਰ ਅਸੀਂ ਪੋਲੀਨੋਮੀਅਲ ਦੀਆਂ ਜ਼ੀਰੋਸ ਦੀ ਗਿਣਤੀ ਪਤਾ ਕਰਨੀ ਹੋਵੇ, ਭਾਵ ਇਹ ਦੇਖਣਾ ਹੋਵੇ ਕਿ ਕਿਸੇ ਬਹੁਪਦ ਵਿੱਚ ਸਿਫਰਾਂ ਦੀ ਗਿਣਤੀ ਕਿੰਨੀ ਹੈ, ਤਾਂ ਇਸ ਦੇ ਵਾਸਤੇ ਮੈਂ ਵੇਰੀਏਬਲ ਦੀ ਹਾਈਐਸਟ ਪਾਵਰ ਨੂੰ ਵਾਚ ਕਰਾਂਗਾ। ਹੁਣ ਜਿਵੇਂ ਮੇਰੇ ਕੋਲ ਲੀਨੀਅਰ ਪੋਲੀਨੋਮੀਅਲ ਦੇ ਵਿੱਚ ਵੇਰੀਏਬਲ x ਦੀ ਹਾਈਐਸਟ ਪਾਵਰ 1 ਹੈ, ਤਾਂ ਲੀਨੀਅਰ ਪੋਲੀਨੋਮੀਅਲ ਦੀ ਜ਼ੀਰੋ ਵੀ ਇੱਕ ਹੀ ਹੋਵੇਗੀ, ਭਾਵ ਰੇਖੀ ਬਹੁਪਦ ਦੀ ਇੱਕ ਹੀ ਸਿਫਰ ਹੋਵੇਗੀ। ਇਸ ਤੋਂ ਬਾਅਦ ਜੇਕਰ ਮੈਂ ਇਹ ਸਪੋਜ਼ ਕਰ ਲਾਂ ਕਿ alpha is the zero of this polynomial, ਤਾਂ ਇਸ ਦਾ ਮਤਲਬ ਇਹ ਹੋਵੇਗਾ ਕਿ ਜੇਕਰ ਮੈਂ x ਦੀ ਥਾਂ ਤੇ ਅਲਫਾ ਨੂੰ ਫਿਲ ਕਰਾਂ ਤਾਂ x ਦੀ ਜਗ੍ਹਾ ਤੇ ਅਲਫਾ ਫਿਲ ਕਰਨ ਦੇ ਨਾਲ ਪੋਲੀਨੋਮੀਅਲ ਦੀ ਵੈਲਿਊ 0 ਦੇ ਇਕੁਅਲ ਆਵੇਗੀ। If alpha is the zero of this polynomial, it means p alpha is equal to 0. ਇਸ ਤੋਂ ਬਾਅਦ ਮੈਂ ਫਾਈਂਡ ਕਰਾਂਗਾ relationship between zeros and coefficients. ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੇ ਇਹ ਗੱਲ ਆਇਡੈਂਟੀਫਾਈ ਕਰਨੀ ਹੈ ਕਿ ਵੇਰੀਏਬਲ ਦੀ ਹਾਈਐਸਟ ਪਾਵਰ ਕਿੰਨੀ ਹੈ। ਜਿਵੇਂ ਇੱਥੇ ਮੇਰੇ ਕੋਲ ਵੇਰੀਏਬਲ x ਹੈ ਤੇ ਉਸ ਦੀ ਹਾਈਐਸਟ ਪਾਵਰ ਕਿੰਨੀ ਹੈ? 1। ਇੱਥੇ ਵੇਰੀਏਬਲ x ਦੀ ਹਾਈਐਸਟ ਪਾਵਰ 1 ਹੈ ਤੇ ਉਸ ਦਾ ਜਿਹੜਾ ਕੋਐਫੀਸ਼ੀਐਂਟ ਹੈ ਉਹ a ਹੈ। A is the coefficient of x.
ਇਸ ਤੋਂ ਬਾਅਦ ਆਪਾਂ ਇੱਕ ਟ੍ਰਿਕ ਯੂਜ਼ ਕਰਾਂਗੇ in the case of linear polynomial to find the relationship between zeros and coefficients. ਹੁਣ ਜਿਵੇਂ ਅਸੀਂ ਜਾਣਦੇ ਹਾਂ ਕਿ ਲੀਨੀਅਰ ਪੋਲੀਨੋਮੀਅਲ ਦੇ ਵਿੱਚ ਵੇਰੀਏਬਲ ਦੀ ਹਾਈਐਸਟ ਪਾਵਰ 1 ਹੁੰਦੀ ਹੈ, ਤਾਂ ਇਸ ਦੀ ਇੱਕ ਹੀ ਜ਼ੀਰੋ ਹੋਵੇਗੀ। So let alpha be its zero. It means ਕਿ ਅਸੀਂ ਇਹ ਮੰਨ ਲਿਆ ਕਿ ਇਸ ਰੇਖੀ ਬਹੁਪਦ ਦੀ ਸਿਫਰ ਅਲਫਾ ਹੈ। ਹੁਣ ਇਸ ਦੇ ਵਿੱਚ ਮੈਂ ਮੇਨ ਟ੍ਰਿਕ ਯੂਜ਼ ਕਰਾਂਗਾ। ਮੈਂ ਪਲੱਸ ਦੇ ਸਾਈਨ ਤੋਂ ਸਟਾਰਟਿੰਗ ਕਰਾਂਗਾ। A ਦੇ ਉੱਪਰ ਮੈਂ ਪਲੱਸ ਦਾ ਸਾਈਨ ਲਿਖਾਂਗਾ ਤੇ b ਦੇ ਉੱਪਰ ਮਾਈਨਸ ਦਾ। ਫਿਰ ਮੈਂ a ਦੇ ਦੋਨੇ ਸਾਈਨਸ ਨੂੰ ਮਲਟੀਪਲਾਈ ਕਰਾਂਗਾ, ਜੋ ਸਾਈਨ a ਦਾ ਆਪਣਾ ਹੈ ਤੇ ਜੋ ਸਾਈਨ a ਦੇ ਉੱਪਰ ਲੱਗਾ ਹੈ। ਤੇ ਨੈਕਸਟ ਮੈਂ b ਦੇ ਦੋਨੇ ਸਾਈਨ ਨੂੰ ਮਲਟੀਪਲਾਈ ਕਰਾਂਗਾ, ਜੋ ਸਾਈਨ b ਦੇ ਨਾਲ ਲੱਗਾ ਹੈ ਤੇ ਜੋ ਸਾਈਨ b ਦੇ ਉੱਪਰ ਲੱਗਾ ਹੈ। ਤਾਂ ਸਾਡੀ ਇਹ ਪੋਲੀਨੋਮੀਅਲ ਟਰਾਂਸਫਾਰਮ ਹੋ ਜਾਵੇਗੀ ax b ਦੇ ਵਿੱਚ। ਫਿਰ ਇੱਥੇ ਮੇਰੇ ਕੋਲ ਵੇਰੀਏਬਲ x ਦੀ ਹਾਈਐਸਟ ਪਾਵਰ 1 ਹੈ ਤੇ ਉਸ ਦੇ ਨਾਲ ਲੱਗਦਾ ਕੋਐਫੀਸ਼ੀਐਂਟ ਮੇਰੇ ਕੋਲ a ਹੈ, ਤੇ a ਨੂੰ ਅਸੀਂ ਹਮੇਸ਼ਾ ਹੀ ਓਵਰ ਦੇ ਥੱਲੇ ਰੱਖਣਾ ਹੈ, ਭਾਵ ਬਟੇ ਦੇ ਨੀਚੇ ਅਸੀਂ a ਨੂੰ ਲਿਖਣਾ ਹੈ। Therefore alpha is equal to, ਸਭ ਤੋਂ ਪਹਿਲਾਂ ਮੈਂ ਲਿਖਾਂਗਾ ਬਟੇ ਦੇ ਉੱਪਰ ਮਾਈਨਸ b ਤੇ ਓਵਰ ਦੇ ਵਿੱਚ ਮੈਂ ਲਿਖਾਂਗਾ a। ਅਸੀਂ ਓਵਰ ਦੇ ਵਿੱਚ ਹਮੇਸ਼ਾ ਉਹ ਕੋਐਫੀਸ਼ੀਐਂਟ ਲਿਖਣਾ ਹੈ ਜਿਹੜਾ ਕਿ ਵੇਰੀਏਬਲ ਦੀ ਹਾਈਐਸਟ ਪਾਵਰ ਦੇ ਨਾਲ ਅਟੈਚ ਹੈ। Therefore alpha is equal to minus b over a is the relationship between zeros and coefficients. Next ਹੈ ਮੇਰੇ ਕੋਲ ਨੰਬਰ 2 ਤੇ ਦੋ ਘਾਤੀ ਬਹੁਪਦ, ਜਿਸ ਨੂੰ ਕਿ ਇੰਗਲਿਸ਼ ਵਿੱਚ ਕੁਆਡਰੈਟਿਕ ਪੋਲੀਨੋਮੀਅਲ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਅਸੀਂ ਇਸ ਨੂੰ ਇੱਕ ਜਨਰਲ ਫਾਰਮ ਦੇ ਵਿੱਚ ਲਿਖਦੇ ਹਾਂ, px is equal to ax square plus bx plus c। ਔਰ ਇਸ ਦੇ ਵਿੱਚ ਮੇਰੇ ਕੋਲ ਵੇਰੀਏਬਲ x ਹੈ ਜਿਸ ਦੀ ਹਾਈਐਸਟ ਪਾਵਰ ਮੇਰੇ ਕੋਲ 2 ਹੈ। It means ਕਿ ਇਸ ਪੋਲੀਨੋਮੀਅਲ ਦੀਆਂ 2 ਜ਼ੀਰੋਜ਼ ਹੋਣਗੀਆਂ। So let alpha and beta be its two zeros. ਜੇਕਰ ਮੈਂ ਪੰਜਾਬੀ ਵਿੱਚ ਇਸ ਦਾ ਅਨੁਵਾਦ ਕਰਾਂ ਤਾਂ ਇੱਥੇ ਮੈਂ ਇਹ ਮੰਨਿਆ ਹੈ ਕਿ ਮੰਨ ਲਓ ਇਸ ਦੋ ਘਾਤੀ ਬਹੁਪਦ ਦੀਆਂ ਸਿਫਰਾਂ ਹਨ ਅਲਫਾ ਅਤੇ ਬੀਟਾ। ਇਸ ਤੋਂ ਬਾਅਦ ਅਸੀਂ ਫਾਈਂਡ ਕਰਾਂਗੇ relationship between zeros and coefficients, ਭਾਵ ਦੋ ਘਾਤੀ ਬਹੁਪਦ ਦੀਆਂ ਸਿਫਰਾਂ ਅਤੇ ਗੁਣਾਂਕਾਂ ਵਿੱਚ ਸੰਬੰਧ। ਤੇ ਇੱਥੇ ਵੀ ਮੈਂ ਸੇਮ ਟ੍ਰਿਕ ਯੂਜ਼ ਕਰਾਂਗਾ ਜਿਹੜੀ ਕਿ ਲੀਨੀਅਰ ਪੋਲੀਨੋਮੀਅਲ ਦੇ ਕੇਸ ਵਿੱਚ ਯੂਜ਼ ਕੀਤੀ ਸੀ। ਮੈਂ a ਦੇ ਉੱਪਰ ਪਲੱਸ ਦੇ ਸਾਈਨ ਤੋਂ ਸਟਾਰਟਿੰਗ ਕਰਾਂਗਾ। A ਦੇ ਉੱਪਰ ਪਲੱਸ ਦਾ ਸਾਈਨ ਆਵੇਗਾ, b ਦੇ ਉੱਪਰ ਮਾਈਨਸ ਦਾ ਤੇ c ਦੇ ਉੱਪਰ ਫਿਰ ਪਲੱਸ ਦਾ ਸਾਈਨ ਆਵੇਗਾ। ਇਹ ਪੋਲੀਨੋਮੀਅਲ ਟਰਾਂਸਫਾਰਮ ਹੋ ਜਾਵੇਗੀ ax square minus bx plus c ਦੇ ਵਿੱਚ। ਇਸ ਦਾ ਰੀਜ਼ਨ ਇਹ ਹੋਵੇਗਾ ਕਿ a ਦਾ ਆਪਣਾ ਸਾਈਨ ਵੀ ਪਲੱਸ ਦਾ ਹੈ ਤੇ a ਦੇ ਉੱਪਰ ਵੀ ਪਲੱਸ ਦਾ ਸਾਈਨ ਲੱਗਾ ਹੈ। ਜਦੋਂ ਦੋਨੇ ਸਾਈਨ ਨੂੰ ਮਲਟੀਪਲਾਈ ਕਰਾਂਗੇ ਤਾਂ ਆਲਵੇਜ਼ ਪਲੱਸ ਦਾ ਸਾਈਨ ਹੀ ਆਵੇਗਾ। ਇਸ ਤੋਂ ਬਾਅਦ ਅਸੀਂ ਆਉਂਦੇ ਹਾਂ b ਵੱਲ। B ਦਾ ਆਪਣਾ ਸਾਈਨ ਪਲੱਸ ਦਾ ਹੈ ਤੇ ਇਸ ਦੇ ਉੱਪਰ ਸਾਈਨ ਮਾਈਨਸ ਦਾ ਲੱਗਾ ਹੈ। ਜਦੋਂ ਦੋਨੇ ਸਾਈਨਸ ਨੂੰ ਮਲਟੀਪਲਾਈ ਕਰਾਂਗੇ, ਮਾਈਨਸ ਇੰਟੂ ਪਲੱਸ, ਤਾਂ ਆਲਵੇਜ਼ ਮਾਈਨਸ ਦਾ ਸਾਈਨ ਹੀ ਬਣੇਗਾ। ਤੇ ਲਾਸਟ ਵਿੱਚ ਮੇਰੇ ਕੋਲ ਹੈ c। c ਦਾ ਆਪਣਾ ਸਾਈਨ ਪਲੱਸ ਦਾ ਹੈ ਤੇ c ਦੇ ਉੱਪਰ ਵੀ ਪਲੱਸ ਦਾ ਸਾਈਨ ਲੱਗਾ ਹੈ। ਜਦੋਂ ਦੋਨੇ ਪਲੱਸ ਦੇ ਸਾਈਨ ਨੂੰ ਮਲਟੀਪਲਾਈ ਕਰਾਂਗੇ, ਪਲੱਸ ਇੰਟੂ ਪਲੱਸ, ਤਾਂ ਇਸ ਦਾ ਫਾਈਨਲ ਸਾਈਨ ਪਲੱਸ ਵਿੱਚ ਆਵੇਗਾ। ਤਾਂ ਇਸ ਤਰ੍ਹਾਂ ਮੇਰੇ ਕੋਲ ਇਹ ਪੋਲੀਨੋਮੀਅਲ ਟਰਾਂਸਫਾਰਮ ਹੋ ਗਈ ਹੈ ax square ਮਾਈਨਸ bx plus c ਦੇ ਰੂਪ ਵਿੱਚ। ਇੱਥੇ ਮੇਰੇ ਕੋਲ ਫਸਟ ਰਿਲੇਸ਼ਨਸ਼ਿਪ ਆਵੇਗਾ sum of two zeros, it means alpha plus beta। ਤਾਂ ਅਲਫਾ ਪਲੱਸ ਬੀਟਾ ਦੀ ਵੈਲਿਊ ਇਕੁਅਲ ਆਵੇਗੀ ਮਾਈਨਸ b over a ਦੇ। ਤੇ a ਮੇਰੇ ਕੋਲ ਉਹ ਕੋਐਫੀਸ਼ੀਐਂਟ ਹੈ ਜਿਹੜਾ ਕਿ ਹਾਈਐਸਟ ਪਾਵਰ ਵਾਲੇ ਵੇਰੀਏਬਲ ਦੇ ਨਾਲ ਲੱਗਾ ਹੈ, ਤੇ a ਨੂੰ ਹਮੇਸ਼ਾ ਹੀ ਬਟੇ ਦੇ ਆਪਾਂ ਹੇਠਾਂ ਲਿਖਾਂਗੇ। Alpha plus beta is equal to minus b over a is the first relationship between zeros and coefficients। ਇਸ ਤੋਂ ਬਾਅਦ ਮੇਰੇ ਕੋਲ ਸੈਕੰਡ ਰਿਲੇਸ਼ਨਸ਼ਿਪ ਆਵੇਗਾ ਅਲਫਾ ਇਨਟੂ ਬੀਟਾ, ਭਾਵ ਇੱਥੇ ਅਸੀਂ ਦੋਨੇ ਜ਼ੀਰੋਜ਼ ਨੂੰ ਮਲਟੀਪਲਾਈ ਕਰਾਂਗੇ, ਦੋਨੇ ਸਿਫਰਾਂ ਦਾ ਗੁਣਨਫਲ is equal to c over a। ਮੇਰੇ ਕੋਲ ਫਸਟ ਰਿਲੇਸ਼ਨਸ਼ਿਪ ਆਵੇਗਾ ਮਾਈਨਸ b over a ਤੇ ਸੈਕੰਡ ਆਵੇਗਾ c over a। ਤੇ ਅਸੀਂ ਉਸ ਕੋਐਫੀਸ਼ੀਐਂਟ ਨੂੰ ਹਮੇਸ਼ਾ ਹੀ ਬਟੇ ਦੇ ਥੱਲੇ ਲਿਖਾਂਗੇ ਜਿਹੜਾ ਕਿ ਹਾਈਐਸਟ ਪਾਵਰ ਦੇ ਨਾਲ ਲੱਗਾ ਹੈ। ਜਿਵੇਂ ਇੱਥੇ ਮੇਰੇ ਕੋਲ a ਉਹ ਕੋਐਫੀਸ਼ੀਐਂਟ ਹੈ ਜਿਹੜਾ ਕਿ ਉਸ ਵੇਰੀਏਬਲ ਦੇ ਨਾਲ ਲੱਗਾ ਹੈ ਜਿਸ ਦੀ ਹਾਈਐਸਟ ਪਾਵਰ ਹੈ। ਸੋ alpha plus beta is equal to minus b over a ਹੋਵੇਗਾ ਤੇ alpha into beta is equal to c over a। Alpha plus beta ਮੇਰੇ ਕੋਲ ਹੈ sum of zeros is equal to minus ਤੇ b ਇੱਥੇ ਮੇਰੇ ਕੋਲ ਕੀ ਹੈ? ਕੋਐਫੀਸ਼ੀਐਂਟ ਆਫ x over ਤੇ a ਮੇਰੇ ਕੋਲ ਹੈ ਕੋਐਫੀਸ਼ੀਐਂਟ ਆਫ x square. ਜਿਹੜੇ ਬੱਚਿਆਂ ਨੇ ਪੰਜਾਬੀ ਮੀਡੀਅਮ ਆਪਟ ਕੀਤਾ ਹੈ, ਉਹ ਲਿਖਣਗੇ ਸਿਫਰਾਂ ਦਾ ਜੋੜਫਲ ਬਰਾਬਰ ਮਾਈਨਸ x ਦਾ ਗੁਣਾਂਕ ਤੇ ਬਟੇ ਤੋਂ ਥੱਲੇ ਆਏਗਾ x square ਦਾ ਗੁਣਾਂਕ। ਜੋ ਸਾਡੇ ਕੋਲ ਇੰਗਲਿਸ਼ ਦੇ ਵਿੱਚ ਸ਼ਬਦ ਆ ਰਿਹਾ ਹੈ ਕੋਐਫੀਸ਼ੀਐਂਟ, ਉਸ ਨੂੰ ਪੰਜਾਬੀ ਵਿੱਚ ਗੁਣਾਂਕ ਕਿਹਾ ਜਾਂਦਾ ਹੈ। Alpha into beta is equal to ਮੇਰੇ ਕੋਲ ਸੀਗਾ c over a। Alpha ਅਤੇ ਬੀਟਾ ਦੋਨੇ ਸਿਫਰਾਂ ਨੂੰ ਅਸੀਂ ਮਲਟੀਪਲਾਈ ਕਰਦੇ ਪਏ ਹਾਂ, ਤੇ ਮੈਂ ਅਲਫਾ ਇਨਟੂ ਬੀਟਾ ਨੂੰ ਲਿਖ ਸਕਦਾ ਹਾਂ ਸਿਫਰਾਂ ਦਾ ਗੁਣਨਫਲ। On the right hand side ਮੇਰੇ ਕੋਲ ਹੈ c over a। C ਮੇਰੇ ਕੋਲ ਇੱਥੇ ਇੱਕ ਕਨਸਟੈਂਟ ਹੈ, ਭਾਵ ਇੱਕ ਅਚਲ ਰਾਸ਼ੀ ਹੈ, ਤੇ ਓਵਰ ਦੇ ਵਿੱਚ ਮੇਰੇ ਕੋਲ ਆ ਰਿਹਾ ਹੈ a, ਤੇ a ਮੇਰੇ ਕੋਲ ਕੀ ਹੈ? X square ਦਾ ਗੁਣਾਂਕ। It means multiplication of two zeros is equal to constant over coefficient of x square। ਸੋ ਬਹੁਤ ਹੀ ਪਿਆਰੇ ਬੱਚਿਓ, ਇਹ ਦੋਨੇ ਰਿਲੇਸ਼ਨਸ਼ਿਪ ਤੁਸੀਂ ਯਾਦ ਰੱਖਣੇ ਨੇ ਤੇ ਸਵਾਲਾਂ ਦੇ ਉੱਪਰ ਅਪਲਾਈ ਕਰਨਾ ਹੈ। ਫਸਟ ਹੈ ਸਾਡੇ ਕੋਲ alpha plus beta is equal to minus b over a। Second ਸਾਡੇ ਕੋਲ ਹੈ alpha into beta is equal to c over a। These are the two main relationship between zeros and coefficients। Number 3 ਤੇ ਸਾਡੇ ਕੋਲ ਹੈ ਕਿਊਬਿਕ ਪੋਲੀਨੋਮੀਅਲ, ਜਿਸ ਨੂੰ ਪੰਜਾਬੀ ਵਿੱਚ ਤਿੰਨ ਘਾਤੀ ਬਹੁਪਦ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਮੈਂ ਇਸ ਨੂੰ ਇੱਕ ਜਨਰਲ ਫਾਰਮ ਦੇ ਵਿੱਚ ਲਿਖਾਂਗਾ, px is equal to ax the cube plus bx square plus cx and last ਵਿੱਚ ਆਏਗਾ ਪਲੱਸ d। ਔਰ ਇਸ ਕੇਸ ਦੇ ਵਿੱਚ ਮੇਰੇ ਕੋਲ ਵੇਰੀਏਬਲ x ਹੈ ਤੇ ਵੇਰੀਏਬਲ x ਦੀ ਹਾਈਐਸਟ ਪਾਵਰ 3 ਹੈ, ਵੇਅਰ a, b, C, D are constant. Constant ਨੂੰ ਪੰਜਾਬੀ ਵਿੱਚ ਅਚਲ ਰਾਸ਼ੀ ਕਿਹਾ ਜਾਂਦਾ ਹੈ। A ਸਾਡੇ ਕੋਲ ਹੈ, a is the coefficient of x the cube. ਇੱਥੇ ਵੇਰੀਏਬਲ x ਦੀ ਹਾਈਐਸਟ ਪਾਵਰ 3 ਹੈ, ਜਿਸ ਦਾ ਕੋਐਫੀਸ਼ੀਐਂਟ a ਹੈ, ਤੇ a the value always not equal to 0 ਹੋਵੇਗੀ। ਜੇਕਰ a the value 0 ਦੇ ਇਕੁਅਲ ਹੋ ਜਾਵੇ ਤਾਂ ਇਹ ਸਾਡੇ ਕੋਲ ਕਿਊਬਿਕ ਪੋਲੀਨੋਮੀਅਲ ਨਹੀਂ ਬਣੇਗੀ, ਇਹ ਦੋ ਘਾਤੀ ਬਹੁਪਦ ਵਿੱਚ ਚੇਂਜ ਹੋ ਜਾਵੇਗੀ। ਇਸ ਪੋਲੀਨੋਮੀਅਲ ਦੀ ਹਾਈਐਸਟ ਪਾਵਰ 3 ਹੈ, ਇਸ ਕਰਕੇ ਇਸ ਦੀਆਂ ਤਿੰਨ ਜ਼ੀਰੋਜ਼ ਹੋਣਗੀਆਂ। So let alpha, beta, gamma be its zeros. ਤਾਂ ਇਸ ਦਾ ਪੰਜਾਬੀ ਵਿੱਚ ਸਿੰਪਲ ਇਹ ਮੀਨਿੰਗ ਹੈ ਕਿ ਜੇਕਰ ਮੇਰੇ ਕੋਲ ਤਿੰਨ ਘਾਤੀ ਬਹੁਪਦ ਹੈ ਤਾਂ ਮੈਂ ਇੱਥੇ ਇਹ ਮੰਨ ਲਿਆ ਕਿ ਮੰਨ ਲਓ ਇਸ ਤਿੰਨ ਘਾਤੀ ਬਹੁਪਦ ਦੀਆਂ ਸਾਡੇ ਕੋਲ ਤਿੰਨ ਸਿਫਰਾਂ ਹਨ, ਅਲਫਾ, ਬੀਟਾ ਅਤੇ ਗਾਮਾ। ਇਸ ਤੋਂ ਬਾਅਦ ਆਪਾਂ ਇਸ ਕਿਊਬਿਕ ਪੋਲੀਨੋਮੀਅਲ ਦੇ ਕੋਐਫੀਸ਼ੀਐਂਟ ਨੂੰ ਦੇਖਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲ a ਹੈ। A is the coefficient of x the cube. Next ਹੈ ਸਾਡੇ ਕੋਲ b। B is the coefficient of x square. Next ਹੈ ਸਾਡੇ ਕੋਲ c। C is the coefficient of x. ਤੇ ਲਾਸਟ ਵਿੱਚ ਸਾਡੇ ਕੋਲ d ਹੈ। D is the constant. No doubt ਸਾਡੇ ਕੋਲ a, b ਅਤੇ c ਵੀ ਕਾਂਸਟੈਂਟ ਹਨ, ਬਟ ਅਸੀਂ ਉਹਨਾਂ ਨੂੰ ਕੋਐਫੀਸ਼ੀਐਂਟ ਦਾ ਨਾਮ ਤਾਂ ਦਿੱਤਾ ਕਿਉਂਕਿ ਉਹ ਵੇਰੀਏਬਲ ਦੇ ਨਾਲ ਅਟੈਚ ਹਨ। ਜੇਕਰ ਮੈਂ ਇਸ ਨੂੰ ਸਿੰਪਲੀ ਪੰਜਾਬੀ ਵਿੱਚ ਅਨੁਵਾਦ ਕਰਾਂ ਤਾਂ a ਮੇਰੇ ਕੋਲ x ਦੀ ਕਿਊਬ ਦਾ ਗੁਣਾਂਕ ਹੋਵੇਗਾ ਤੇ b ਮੇਰੇ ਕੋਲ x square ਦਾ ਗੁਣਾਂਕ ਹੋਵੇਗਾ ਤੇ c ਮੇਰੇ ਕੋਲ x ਦਾ ਗੁਣਾਂਕ ਹੋਵੇਗਾ ਤੇ d ਇੱਥੇ ਮੇਰੇ ਕੋਲ ਅਚਲ ਰਾਸ਼ੀ ਹੈ, ਜਿਸ ਦੀ ਵੈਲਿਊ ਹਮੇਸ਼ਾ ਇੱਕੋ ਜਿਹੀ ਹੋਵੇਗੀ। ਇਸ ਦੀ ਵੈਲਿਊ ਵਿੱਚ ਕੋਈ ਵੀ ਚੇਂਜ ਨਹੀਂ ਆਵੇਗਾ। Next we shall find the relationship between zeros and coefficients. ਸੋ ਬਹੁਤ ਹੀ ਪਿਆਰੇ ਬੱਚਿਓ, ਇੱਥੇ ਆਪਾਂ ਇਹ ਗੱਲ ਖਾਸ ਧਿਆਨ ਵਿੱਚ ਰੱਖਣੀ ਹੈ ਕਿ ਅਸੀਂ ਇੱਥੇ ਤਿੰਨ ਘਾਤੀ ਬਹੁਪਦ ਭਾਵ ਕਿਊਬਿਕ ਪੋਲੀਨੋਮੀਅਲ ਨੂੰ ਡਿਸਕਸ ਕਰਦੇ ਪਏ ਹਾਂ ਤੇ ਅਸੀਂ ਜਾਣਦੇ ਹਾਂ ਕਿ ਤਿੰਨ ਘਾਤੀ ਬਹੁਪਦ ਦੀ ਵੱਡੀ ਤੋਂ ਵੱਡੀ ਘਾਤ 3 ਹੁੰਦੀ ਹੈ ਤੇ ਇਸ ਦੀਆਂ ਤਿੰਨ ਹੀ ਸਿਫਰਾਂ ਹੋਣਗੀਆਂ। It means ਕਿ ਇਸ ਪੋਲੀਨੋਮੀਅਲ ਦੀਆਂ ਤਿੰਨ ਜ਼ੀਰੋਜ਼ ਹੋਣਗੀਆਂ। ਤੇ ਮੈਂ ਇੱਥੇ ਇਹ ਅਜ਼ਿਊਮ ਕੀਤਾ ਹੈ, ਸਪੋਜ਼ ਕੀਤਾ ਹੈ ਕਿ ਅਲਫਾ, ਬੀਟਾ, ਗਾਮਾ ਇਸ ਦੀਆਂ ਤਿੰਨ ਜ਼ੀਰੋਜ਼ ਹਨ। ਇਸ ਤੋਂ ਬਾਅਦ ਮੈਂ ਰਿਲੇਸ਼ਨਸ਼ਿਪ ਫਾਈਂਡ ਕਰਨ ਵਾਸਤੇ ਇੱਕ ਟ੍ਰਿਕ ਯੂਜ਼ ਕਰਾਂਗਾ। A ਦੇ ਉੱਪਰ ਮੈਂ ਪਲੱਸ ਦਾ ਸਾਈਨ ਲਿਖਾਂਗਾ। It means ਕਿ ਜਦੋਂ ਵੀ ਅਸੀਂ ਸਟਾਰਟਿੰਗ ਕਰਨੀ ਹੈ ਤੇ ਸਭ ਤੋਂ ਪਹਿਲਾਂ ਪਲੱਸ ਦੇ ਸਾਈਨ ਤੋਂ ਹੀ ਸਟਾਰਟ ਕਰਨਾ ਹੈ। ਤੇ b ਦੇ ਉੱਪਰ ਆਵੇਗਾ ਸਾਈਨ ਮਾਈਨਸ ਦਾ, ਤੇ c ਦੇ ਉੱਪਰ ਫਿਰ ਪਲੱਸ ਦਾ ਸਾਈਨ ਆਵੇਗਾ ਤੇ d ਦੇ ਉੱਪਰ ਮਾਈਨਸ ਦਾ ਸਾਈਨ ਆਵੇਗਾ। It means ਕਿ ਅਸੀਂ ਅਲਟਰਨੇਟ ਸਾਈਨ ਯੂਜ਼ ਕਰਨੇ ਹਨ। ਸਭ ਤੋਂ ਪਹਿਲਾਂ ਪਲੱਸ ਦਾ, ਫਿਰ ਮਾਈਨਸ, ਫਿਰ ਪਲੱਸ ਤੇ ਇਸ ਤੋਂ ਬਾਅਦ ਫਿਰ ਮਾਈਨਸ। ਸਭ ਤੋਂ ਪਹਿਲਾਂ ਆਪਾਂ a ਨੂੰ ਸੋਲਵ ਕਰਦੇ ਹਾਂ। A ਦਾ ਆਪਣਾ ਸਾਈਨ ਪਲੱਸ ਦਾ ਹੈ ਤੇ a ਦੇ ਉੱਪਰ ਵੀ ਸਾਈਨ ਜੋ ਲਿਖਿਆ ਹੈ ਉਹ ਵੀ ਪਲੱਸ ਦਾ ਹੈ। ਦੋਵੇਂ ਸਾਈਨ ਨੂੰ ਮਲਟੀਪਲਾਈ ਕਰਨ ਤੇ ਸਾਡੇ ਕੋਲ ਫਾਈਨਲ ਸਾਈਨ ਪਲੱਸ ਦਾ ਹੀ ਆਵੇਗਾ ਤੇ ਅਸੀਂ ਲਿਖ ਸਕਦੇ ਹਾਂ ax ਦਾ ਕਿਊਬ। ਇਸ ਤੋਂ ਬਾਅਦ ਸਾਡੇ ਕੋਲ b ਦੀ ਵਾਰੀ ਆਉਂਦੀ ਹੈ। B ਦਾ ਆਪਣਾ ਸਾਈਨ ਪਲੱਸ ਦਾ ਹੈ, ਜਦ ਕਿ ਉਹਦੇ ਉੱਪਰ ਜੋ ਸਾਈਨ ਲੱਗਾ ਹੈ ਉਹ ਮਾਈਨਸ ਦਾ ਹੈ। ਹੁਣ ਦੋਨੇ ਸਾਈਨ ਨੂੰ ਅਸੀਂ ਮਲਟੀਪਲਾਈ ਕਰਾਂਗੇ। Minus into plus always minus ਹੋਵੇਗਾ, ਕਿਉਂਕਿ ਅਸੀਂ ਕਾਫੀ ਵਾਰ ਇਹ ਚੀਜ਼ ਸਿੱਖ ਚੁੱਕੇ ਹਾਂ ਕਿ ਜਦੋਂ ਆਪੋਜ਼ਿਟ ਸਾਈਨ ਮਲਟੀਪਲਾਈ ਹੁੰਦੇ ਹਨ ਤਾਂ ਫਾਈਨਲ ਸਾਈਨ ਆਲਵੇਜ਼ ਮਾਈਨਸ ਦਾ ਹੀ ਆਉਂਦਾ ਹੈ। ਸੋ ਇੱਥੇ ਮਾਈਨਸ ਇਨਟੂ ਪਲੱਸ ਮਾਈਨਸ ਆਵੇਗਾ, ਮਾਈਨਸ bx ਦਾ ਸਕੁਏਅਰ। ਇਸ ਤੋਂ ਬਾਅਦ ਅਸੀਂ c ਵੱਲ ਮੂਵ ਕਰਦੇ ਹਾਂ। C ਦਾ ਆਪਣਾ ਸਾਈਨ ਵੀ ਪਲੱਸ ਦਾ ਹੈ ਤੇ ਉਸ ਦੇ ਉੱਪਰ ਵੀ ਪਲੱਸ ਦਾ ਸਾਈਨ ਲੱਗਾ ਹੈ। ਜਦੋਂ ਦੋਨੇ ਸਾਈਨ ਮਲਟੀਪਲਾਈ ਹੋਣਗੇ, ਪਲੱਸ ਇਨਟੂ ਪਲੱਸ, ਤਾਂ ਫਾਈਨਲ ਸਾਈਨ ਪਲੱਸ ਦਾ ਆਵੇਗਾ ਤੇ ਅਸੀਂ ਲਿਖ ਸਕਦੇ ਹਾਂ ਪਲੱਸ cx। ਤੇ ਲਾਸਟ ਵਿੱਚ ਸਾਡੇ ਕੋਲ d ਹੈ, ਜਿਸ ਦਾ ਕਿ ਆਪਣਾ ਸਾਈਨ ਪਲੱਸ ਦਾ ਹੈ, ਪਰ d ਦੇ ਉੱਪਰ ਅਸੀਂ ਸਾਈਨ ਜੋ ਆਪਣੇ ਕੋਲੋਂ ਅਪਲਾਈ ਕੀਤਾ ਹੈ, ਉਹ ਮਾਈਨਸ ਦਾ ਹੈ। ਹੁਣ ਦੋਨੇ ਸਾਈਨ ਨੂੰ ਅਸੀਂ ਮਲਟੀਪਲਾਈ ਕਰਦੇ ਹਾਂ, ਮਾਈਨਸ ਇਨਟੂ ਪਲੱਸ, ਤਾਂ ਫਾਈਨਲ ਸਾਈਨ ਮਾਈਨਸ ਦਾ ਬਣੇਗਾ ਤੇ ਅਸੀਂ ਲਿਖ ਸਕਦੇ ਹਾਂ ਮਾਈਨਸ d। ਤੇ ਇਸ ਤੋਂ ਬਾਅਦ ਸਾਰੇ ਬੱਚਿਆਂ ਨੇ ਇੱਕ ਗੱਲ ਹੋਰ ਆਪਣੇ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਿਵੇਂ ਇੱਥੇ ਵੇਰੀਏਬਲ x ਦੀ ਹਾਈਐਸਟ ਪਾਵਰ 3 ਹੈ ਤੇ ਉਸ ਦੇ ਨਾਲ ਲੱਗਦਾ ਜੋ ਕੋਐਫੀਸ਼ੀਐਂਟ ਹੈ, ਉਹ a ਹੈ ਸਾਡੇ ਕੋਲ, ਤੇ ਜਿਹੜਾ ਕੋਐਫੀਸ਼ੀਐਂਟ ਹਾਈਐਸਟ ਪਾਵਰ ਦੇ ਨਾਲ ਲੱਗਾ ਹੋਵੇ, ਉਸ ਨੂੰ ਅਸੀਂ ਹਮੇਸ਼ਾ ਹੀ ਬਟੇ ਤੋਂ ਥੱਲੇ ਲਿਖਣਾ ਹੁੰਦਾ ਹੈ, ਯਾਨੀ ਕਿ ਹਰ ਵਾਰੀ ਜੋ ਸਾਡੇ ਕੋਲ a ਹੈ, ਉਹ ਬਟੇ ਦੇ ਹੇਠਾਂ ਆਵੇਗਾ। ਇਸ ਤੋਂ ਬਾਅਦ ਸਾਡੇ ਕੋਲ ਜਿੰਨੇ ਵੀ ਕੰਬੀਨੇਸ਼ਨ ਆਉਣਗੇ, ਅਸੀਂ ਵਾਰੀ-ਵਾਰੀ ਸਾਰੇ ਕੰਬੀਨੇਸ਼ਨ ਨੂੰ ਸਿਲੈਕਟ ਕਰਾਂਗੇ। ਸਾਡੇ ਕੋਲ ਫਸਟ ਕੰਬੀਨੇਸ਼ਨ ਆਏਗਾ ਮਾਈਨਸ b over a, ਜੋ ਕਿ ਇਕੁਅਲ ਹੋਵੇਗਾ ਸਮ ਆਫ ਜ਼ੀਰੋਸ ਦੇ। ਸਮ ਆਫ ਜ਼ੀਰੋਜ਼ ਮੀਨਸ ਕਿ ਸਿਫਰਾਂ ਦਾ ਜੋੜਫਲ, alpha plus beta plus gamma। ਇਸ ਤੋਂ ਬਾਅਦ ਸਾਡੇ ਕੋਲ ਸੈਕੰਡ ਕੰਬੀਨੇਸ਼ਨ ਆਏਗਾ c over a, ਜੋ ਕਿ ਇਕੁਅਲ ਹੋਵੇਗਾ alpha into beta, beta into gamma ਤੇ ਲਾਸਟ ਵਿੱਚ gamma into alpha। It means ਕਿ ਇਸ ਦੇ ਵਿੱਚ ਸਾਡੇ ਕੋਲ ਐਡੀਸ਼ਨ ਐਂਡ ਮਲਟੀਪਲਾਈਕੇਸ਼ਨ ਦੋਵੇਂ ਕੰਬੀਨੇਸ਼ਨ ਯੂਜ਼ ਹੋਏ ਹਨ। It means ਕਿ ਅਸੀਂ ਦੋ ਦੋ ਜ਼ੀਰੋਜ਼ ਨੂੰ ਮਲਟੀਪਲਾਈ ਵੀ ਕੀਤਾ ਹੈ ਤੇ ਉਸ ਰਿਜ਼ਲਟ ਨੂੰ ਅਸੀਂ ਬਾਅਦ ਵਿੱਚ ਜੋੜਿਆ ਵੀ ਹੈ। ਜੇਕਰ ਸਿੰਪਲੀ ਮੈਂ ਇਸ ਦਾ ਪੰਜਾਬੀ ਵਿੱਚ ਅਨੁਵਾਦ ਕਰਾਂ ਤਾਂ ਪਹਿਲਾਂ ਮੈਂ ਦੋ ਦੋ ਸਿਫਰਾਂ ਦਾ ਗੁਣਨਫਲ ਪਤਾ ਕੀਤਾ ਹੈ, ਜਿਵੇਂ ਅਲਫਾ ਇਨਟੂ ਬੀਟਾ, ਫਿਰ ਬੀਟਾ ਇਨਟੂ ਗਾਮਾ ਤੇ ਲਾਸਟ ਵਿੱਚ ਗਾਮਾ ਇਨਟੂ ਅਲਫਾ। ਦੋ ਦੋ ਸਿਫਰਾਂ ਦਾ ਗੁਣਨਫਲ ਪਤਾ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਜੋੜਿਆ ਹੈ। ਇਸ ਤੋਂ ਬਾਅਦ ਇਸ ਕਿਊਬਿਕ ਪੋਲੀਨੋਮੀਅਲ ਤੋਂ ਮੇਰਾ ਲਾਸਟ ਕੰਬੀਨੇਸ਼ਨ ਬਣੇਗਾ ਮਾਈਨਸ d over a, ਜੋ ਕਿ ਇਕੁਅਲ ਹੋਵੇਗਾ alpha into beta into gamma। Alpha into beta into gamma ਦਾ ਸਿੰਪਲੀ ਮਤਲਬ ਇਹ ਹੈ ਕਿ ਇਹਦੇ ਵਿੱਚ ਮੈਂ ਸਾਰੀਆਂ ਸਿਫਰਾਂ ਦਾ ਗੁਣਨਫਲ ਪਤਾ ਕੀਤਾ ਹੈ। ਜੋ ਮੇਰੇ ਕੋਲ ਫਸਟ ਰਿਲੇਸ਼ਨਸ਼ਿਪ ਹੈ, ਉਹ ਹੋਵੇਗਾ ਸਮ ਆਫ ਜ਼ੀਰੋਜ਼, ਤਾਂ ਸਿੰਪਲੀ ਇਸ ਨੂੰ ਪੰਜਾਬੀ ਵਿੱਚ ਕਿਹਾ ਜਾਵੇਗਾ ਸਿਫਰਾਂ ਦਾ ਜੋੜਫਲ। ਲਾਸਟ ਵਾਲਾ ਜੋ ਰਿਲੇਸ਼ਨਸ਼ਿਪ ਹੈ, alpha into beta into gamma, ਉਹ ਮੇਰੇ ਕੋਲ ਹੈ ਸਿਫਰਾਂ ਦਾ ਗੁਣਨਫਲ। ਇਸ ਤੋਂ ਬਾਅਦ ਅਸੀਂ ਆਉਂਦੇ ਹਾਂ ਸੈਕੰਡ ਰਿਲੇਸ਼ਨਸ਼ਿਪ ਤੇ। ਇਹ ਫਸਟ ਐਂਡ ਲਾਸਟ the mix-up ਹੈ, ਭਾਵ ਇਸ ਦੇ ਵਿੱਚ ਜਿਹੜੀਆਂ ਜ਼ੀਰੋਜ਼ ਨੇ ਉਹ ਮਲਟੀਪਲਾਈ ਵੀ ਹੋਈਆਂ ਹਨ ਤੇ ਬਾਅਦ ਵਿੱਚ ਉਹਨਾਂ ਨੂੰ ਐਡ ਵੀ ਕੀਤਾ ਗਿਆ ਹੈ। ਐਗਜ਼ਾਮ ਦੇ ਪੁਆਇੰਟ ਆਫ View ਨਾਲ ਦੋ ਘਾਤੀ ਬਹੁਪਦ ਭਾਵ ਕੁਆਡਰੈਟਿਕ ਪੋਲੀਨੋਮੀਅਲ ਜ਼ਿਆਦਾ ਇੰਪੋਰਟੈਂਟ ਹੈ, ਬਟ ਕਈ ਵਾਰੀ ਐਗਜ਼ਾਮ ਦੇ ਵਿੱਚ ਅਨਐਕਸਪੈਕਟਡ ਕੁਐਸਚਨ ਵੀ ਆ ਜਾਂਦੇ ਹਨ। ਸੋ ਸਾਰੇ ਬੱਚਿਆਂ ਨੇ ਇਸ ਵੀਡੀਓ ਵਿੱਚ ਦਿਖਾਏ ਸਾਰੇ ਹੀ ਰਿਲੇਸ਼ਨਸ਼ਿਪ ਯਾਦ ਰੱਖਣੇ ਹਨ।